ਸਾਲ ਦਾ ਜਸ਼ਨਪ੍ਰੀਤ ਹੈ ਨਾਮ।
ਕੀ ਹੋਇਆ ਕੀ ਹੈ?
ਕੁਛ ਨਹੀਂ, ਬਸ ਪਤੰਗ ਉਡਾ ਰਿਹਾ ਸੀਗਾ, ਡੋਰ ਅੜ ਗਈ, ਉਹਨੂੰ ਖਿੱਚੀ ਆਏ ਨੇ, ਬਸ ਨਾਲ ਦੀ ਨਾਲੇ ਥੱਲੇ ਗਿਰ ਗਿਆ। ਮੈਂ ਕੋਲ ਬੈਠੀ ਸੀ, ਇਹਨੂੰ ਦੇਖ ਲਿਆ ਬਸ।
ਕਿਸ ਚੀਜ਼ ਨਾਲ?
ਮੈਂ ਤਾਂ ਖੁਦ ਨਹੀਂ ਦੇਖਿਆ, ਬਸ ਇਹਨੂੰ ਮੈਂ ਦੇਖਿਆ ਕਿ ਇਹ ਚੁੱਪ ਖੜਾ ਸੀ, ਗਿਰ ਗਿਆ ਸੀ, ਜਦ ਕਰੰਟ ਲੱਗਿਆ ਬਸ ਇਹਨੂੰ ਡੋਰ ਨਾਲ। ਉੱਪਰ ਕੋਠੇ ਤੇ ਹੀ ਸੀਗੇ ਅਸੀਂ।
ਕੋਲ ਕੋਈ ਅੱਛਾ।
ਬੱਚਾ 14 ਕੁ ਸਾਲ ਦਾ ਸੀਗਾ, ਬਰਨ ਜ਼ਿਆਦਾ ਹੋਇਆ ਹੋਇਆ ਸੀ, ਆਲਮੋਸਟ ਬਾਡੀ ਦਾ ਤਿੰਨ ਹਿੱਸਾ ਲਗਭਗ ਜਲਿਆ ਹੋਇਆ ਸੀ, ਤੀਜਾ ਹਿੱਸਾ।
ਤੁਹਾਡਾ ਜੀ, ਬੱਚੇ ਨਾਲ ਜਿਹੜਾ ਐਕਸੀਡੈਂਟ ਹੋਇਆ, ਕਿੰਨੀ ਕੁ ਉਮਰ ਆ ਬੱਚੇ ਦਾ, ਕੀ ਨਾਮ ਆ?
ਬੱਚਾ 14 ਸਾਲ ਦਾ, ਜਸ਼ਨਪ੍ਰੀਤ ਹੈ ਨਾਮ।
ਕੀ ਹੋਇਆ ਕੀ ਹੈ?
ਕੁਛ ਨਹੀਂ, ਬਸ ਪਤੰਗ ਉਡਾ ਰਿਹਾ ਸੀਗਾ, ਡੋਰ ਅੜ ਗਈ, ਉਹਨੂੰ ਖਿੱਚੀ ਆਏ ਨੇ, ਬਸ ਨਾਲ ਦੀ ਨਾਲੇ ਥੱਲੇ ਗਿਰ ਗਿਆ। ਮੈਂ ਕੋਲ ਬੈਠੀ ਸੀ, ਇਹਨੂੰ ਦੇਖ ਲਿਆ ਬਸ।
ਕਿਸ ਚੀਜ਼ ਨਾਲ ਟਕਰਾਇਆ?
ਬਸ ਕੰਧ ਦੇ ਬਨੇਰੇ ਨਾਲ ਹੀ ਖੜਾ ਸੀ ਇਹ।
ਕੀ ਲੱਗਿਆ ਕੀ ਹੈ, ਐਕਸੀਡੈਂਟ ਕਿੱਦਾਂ ਹੋਇਆ? ਕਿਸੇ ਚੀਜ਼ ਨਾਲ ਟਕਰਾਇਆ ਜਾਂ ਕਰੰਟ ਕੀ ਹੋ ਲੱਗਿਆ?
ਮੈਂ ਤਾਂ ਖੁਦ ਨਹੀਂ ਦੇਖਿਆ, ਬਸ ਇਹਨੂੰ ਮੈਂ ਦੇਖਿਆ ਕਿ ਇਹ ਚੁੱਪ ਖੜਾ ਸੀ, ਗਿਰ ਗਿਆ ਸੀ, ਜਦ ਕਰੰਟ ਲੱਗਿਆ ਬਸ ਇਹਨੂੰ ਡੋਰ ਨਾਲ। ਉੱਪਰ ਕੋਠੇ ਤੇ ਹੀ ਸੀਗੇ ਅਸੀਂ।
ਕੋਲ ਕੋਈ ਅੱਛਾ ਕੋਲ।
ਕੋਲ ਕੋਈ ਹੈ ਸੀ?
ਕੁਛ ਦਾ ਧਿਆਨ ਹੀ ਨਹੀਂ, ਸਭ ਆਪਣੇ ਪਤੰਗ ਉਡਾ ਰਹੇ ਸੀ।
ਡਾਕਟਰ ਸਾਹਿਬ ਕੀ ਕਹਿੰਦੇ ਨੇ, ਕੋਈ ਦੱਸਿਆ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਠੀਕ ਹੈ ਵੀ ਚੰਡੀਗੜ੍ਹ ਲੈ ਜਾਓ।
ਹੋਇਆ ਬਿਜਲੀ ਦੀ ਤਾਰਾਂ ਕਰਕੇ ਕੁਛ?
ਹਾਂਜੀ, ਤਾਰ ਨਾਲ ਹੀ ਕੁਛ ਹੋਇਆ।
ਜਿੱਥੇ ਰਿਹਾਇਸ਼ ਹੈਗੀ ਆ, ਉੱਥੇ ਤੁਹਾਨੂੰ ਪਤਾ ਕਿੰਨੇ ਵੋਲਟੇਜ ਲੰਘਦੀ ਹੈਗੀ ਨੇੜੇ, ਕੋਈ ਪਤਾ ਕੁਛ?
ਨਹੀਂ, ਇੰਨਾ ਕਦੇ ਧਿਆਨ ਨਹੀਂ ਦਿੱਤਾ।
ਮੈਡਮ, ਜਿਹੜਾ ਬਰਨ ਕੇਸ ਆਇਆ ਸੀਗਾ, ਕੀ ਕੰਡੀਸ਼ਨ ਹੈਗੀ ਸੀ, ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚਾ 14 ਕੁ ਸਾਲ ਦਾ ਸੀਗਾ, ਬਰਨ ਜ਼ਿਆਦਾ ਹੋਇਆ ਹੋਇਆ ਸੀ, ਆਲਮੋਸਟ ਬਾਡੀ ਦਾ ਤਿੰਨ ਹਿੱਸਾ ਲਗਭਗ ਜਲਿਆ ਹੋਇਆ ਸੀ, ਤੀਜਾ ਹਿੱਸਾ, ਤਿੰਨ ਹਿੱਸਿਆਂ ਤੱਕ। ਅਤੇ ਕੰਡੀਸ਼ਨ ਫਸਟ ਏਡ ਦਿੱਤੀ ਗਈ ਬੱਚੇ ਨੂੰ ਅਤੇ ਫਸਟ ਏਡ ਦੇ ਕੇ ਫਿਰ ਬੱਚੇ ਨੂੰ ਵੱਡੇ ਹਸਪਤਾਲ ਰੈਫਰ ਕੀਤਾ ਗਿਆ ਬਰਨ ਯੂਨਿਟ ਦੇ ਵਿੱਚ।
ਕਿੰਨਾ ਟਾਈਮ ਪੀਰੀਅਡ ਹੁੰਦਾ ਇਹਨੂੰ ਉੱਪਰ ਲਈ, ਕੋਈ ਦਿੱਕਤ ਕ੍ਰੀਏਟ ਹੋਵੇ ਜਦੋਂ?
ਨਹੀਂ ਨਹੀਂ, ਇੱਦਾਂ ਤਾਂ ਕੋਈ ਗੱਲ ਨਹੀਂ ਹੈ, ਸੈਪਸਿਸ ਹੋਣ ਦੇ ਚਾਂਸਿਸ ਹੁੰਦੇ ਆ, ਬਟ ਫਸਟ ਏਡ ਜੇ ਜਲਦੀ ਤੋਂ ਜਲਦੀ ਦਿੱਤੀ ਜਾਵੇ ਤਾਂ ਕੰਡੀਸ਼ਨ ਬੈਟਰ ਹੋ ਸਕਦੀ ਹੈ।